ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਵਾਨੀ ਕਿਵੇਂ ਦਰਿਆ ਠਾਠਾਂ ਮਾਰਦਾ ਜਵਾਨੀ ਦਾ, ਤੇ ਜੇ ਜਵਾਨੀ ਨੂੰ ਜਵਾਨੀ ਦੇ ਸਹੀ ਅਰਥ ਸਮਝ ਆ ਜਾਣ, ਉਹ ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ ਹੁੰਦੀ ਹੈ। ਅੱਜ ਰਵਾਇਤੀ ਧਿਰਾਂ ਨੂੰ ਉਹਨਾਂ ਦੇ ਬੁੱਲ੍ਹਾਂ ਤੇ ਸਿੱਕਰੀ ਆਈ ਹੋਈ ਆ ਵੀ Punjab ਦੀ ਜਵਾਨੀ, ਲੁਧਿਆਣੇ ਦੇ ਨੌਜਵਾਨ ਇੱਕ ਆਜ਼ਾਦ ਉਮੀਦਵਾਰ ਨਾਲ ਵਹੀਰਾਂ ਘੱਤ ਕੇ ਤੁਰ ਪਏ ਆ, ਕਿਉਂਕਿ ਆਪਾਂ ਇੱਕ ਵਿਚਾਰ ਨਾਲ ਖੜ੍ਹੇ ਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ, ਜਿਹੜਾ ਨਾ ਅੱਕਦਾ ਨਾ ਥੱਕਦਾ, ਨਾ ਉਹਨੂੰ ਕੈਦ ਕੀਤਾ ਜਾ ਸਕਦਾ, ਨਾ ਉਹ ਝੁਕਦਾ, ਉੱਚਾ ਤੇ ਸੁੱਚਾ ਹੈ। ਇਹ ਵਜ਼ੀਰ ਖਾਨ ਦੇ ਪੁੱਤਰ ਆ, ਇਹ ਉਹਦੇ ਵਿਚਾਰ ਨਾਲ ਖੜ੍ਹੇ ਆ ਵਿਰੋਧੀ ਧਿਰਾਂ ਜਿਹੜੀਆਂ। ਜਿਵੇਂ ਅੱਜ ਤੁਹਾਨੂੰ ਪਤਾ ਹੈ ਕਿ ਆਪਣੇ ਤੋਂ ਨੀਵਿਆਂ ਤੇ ਜ਼ੁਲਮ ਕਰਨ ਦੀ ਆਦਤ ਹੈ ਇਹਨੂੰ ਰਾਜੇ ਵੜਿੰਗ ਵਰਗਿਆਂ ਨੂੰ, ਕਿਉਂਕਿ ਵਜ਼ੀਰ ਖਾਨ ਤੋਂ ਹੀ ਸਿੱਖੀ ਇਹ ਗੱਲ। 20 ਕੌਂਸਲਰ, 200 ਬੰਦਾ ਸਾਬਕਾ ਤੇ ਮੌਜੂਦਾ ਕੌਂਸਲਰ ਮੀਟਿੰਗ ਕਰਕੇ ਕਹਿ ਰਿਹਾ ਕਿ ਬੈਂਸਾਂ ਨੂੰ ਸ਼ਾਮਲ ਨਾ ਕਰਿਓ, ਆਤਮਨਗਰ ਹਲਕੇ ਦੇ ਮੌਜੂਦਾ ਕਾਂਗਰਸੀ, ਸੀਨੀਅਰ ਕਾਂਗਰਸੀ ਵੀ, ਤੇ ਇਹਨੇ ਉਹਨਾਂ ਦੀ ਗੱਲ ਨੂੰ ਮਿੱਟੀ ਘੱਟੇ ਪਾ ਕੇ ਕਹਿੰਦਾ ਤੁਹਾਡੀ 200 ਦੀ ਲੋੜ ਨਹੀਂ, ਮੈਨੂੰ ਦੋਨਾਂ ਦੀ ਲੋੜ ਆ, ਉਹਨਾਂ ਨੂੰ ਸ਼ਾਮਲ ਕਰ ਲਿਆ। ਉਹਨਾਂ ਨੇ ਮੀਟਿੰਗ ਦੇ ਵਿੱਚ ਸਟੇਜ ਤੋਂ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਸ਼ਾਮਲ ਨਾ ਕਰਿਓ, ਇਹ ਵਜ਼ੀਰ ਖਾਨ ਦੇ ਵਿਚਾਰ ਵਾਲੇ ਆ। ਹੁਣ ਇਹ ਲੋਕਾਂ ਨੂੰ, ਇਹ ਉਹਨਾਂ ਕਾਂਗਰਸੀਆਂ ਨੂੰ ਸੋਚਣਾ ਚਾਹੀਦਾ ਕਿ ਹੁਣ ਆਪਦੀਆਂ ਕੌਂਸਲਰੀ ਦੀਆਂ ਟਿਕਟਾਂ ਲੈਣ ਇਹਨਾਂ ਕੋਲ ਜਾਓਗੇ, ਇਹਨਾਂ ਦੀਆਂ ਮਿੰਨਤਾਂ ਕਰੋਗੇ, ਜਾਂ ਇਹਨਾਂ ਦੇ ਵਰਕਰਾਂ ਨੂੰ ਸੋਚਣਾ ਚਾਹੀਦਾ ਬੈਂਸਾਂ ਦੇ ਨੂੰ ਕੀ ਆਪਦੇ ਵਰਕਰਾਂ ਨੂੰ ਇਹ ਕੌਂਸਲਰਾਂ ਦੀਆਂ ਟਿਕਟਾਂ ਦਵਾ ਦੇਣਗੇ ਜਾਂ ਕਾਂਗਰਸੀ ਲੈ ਕੇ ਜਾਣਗੇ।